ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਕੁਝ ਦਿਨਾਂ ਤੋਂ ਜੋ ਘਟਨਾਕ੍ਰਮ ਚੱਲ ਰਿਹਾ ਹੈ ਕੇਂਦਰੀ ਤਾਕਤਾਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀ ਦੁਫਾੜ ਕਰਨ ਦੀ ਜੋ ਕੋਸ਼ਿਸ਼ ਚੱਲ ਰਹੀ ਹੈ ਸਰਦਾਰ ਸਖਬੀਰ ਸਿੰਘ ਦਾ ਬਾਦਲ ਦੇ ਕਰਦਾਰ ਨੂੰ ਜੋ ਢਾਹ ਲਾਉਣ ਦੀ ਵਾਰ-ਵਾਰ ਕੋਸ਼ਿਸ਼ ਚੱਲ ਰਹੀ ਹੈ ਉਹ ਬਹੁਤ ਮੰਦ ਭਾਗੀ ਹੈ ਪਰ ਸਭ ਤੋਂ ਵੱਡਾ ਦੁੱਖ ਇਹ ਆਉਂਦਾ ਜਦੋਂ ਸਾਡੇ ਆਪਣੇ ਜਿਨ੍ਹਾਂ ਨੇ ਇਸ ਪਾਰਟੀ ਦੇ ਸਿਰ ਤੇ ਬਹੁਤ ਵੱਡੀਆਂ ਵਜੀਰੀਆਂ ਮੰਨੀਆਂ ਹੁਣ ਹਰ ਦਫ਼ਤਰ ਤੋਂ ਫਾਇਦੇ ਲੈ ਹੁਣ ਆਪਣੇ ਇਲਾਕੇ ਦੇ ਵਿੱਚ ਉਹਨਾਂ ਦੀ ਵੱਖਰੀ ਸ਼ਾਕ ਇਸ ਪਾਰਟੀ ਕਰਕੇ ਬਣੀ ਹੋਵੇ ਅੱਜ ਉਹ ਜਦੋਂ ਪਾਰਟੀ ਦੇ ਸੀਨੇ ਦੇ ਵਿੱਚ ਪਿੱਠ ਦੇ ਵਿੱਚ ਛਿਰਾ ਕੋ ਆਪਣਾ ਚਾਹੁੰਦੇ ਨੇ ਤਾਂ ਸਾਡੇ ਮਨ ਨੂੰ ਬਹੁਤ ਠੇਸ ਪਹੁੰਚੀ ਹੈ ਇੱਕ ਯੂਥ ਆਗੂ ਹੋਣ ਦੇ ਨਾਤੇ ਮੈਂ ਉਹਨਾਂ ਨੂੰ ਸਲਾਹ ਦੇਣਾ ਚਾਹੁੰਨਾ ਕਿ ਤੁਸੀਂ ਸਾਨੂੰ ਥਾਂ ਦੇ ਕੇ ਪਿੱਛੇ ਹਟ ਕੇ ਸਾਨੂੰ ਅੱਗੇ ਤਾਂ ਕੀ ਲਾਉਣਾ ਸੀ ਤੁਸੀਂ ਗਲਤ ਰਾਹ ਤੇ ਚੱਲ ਪਏ ਹੋ ਤੁਸੀਂ ਪਾਰਟੀ ਦਾ ਨੁਕਸਾਨ ਕਰਨਾ ਚਾਹੁੰਦੇ ਹੋ ਇਹ जगਜाहਰ ਹੋ ਚੁੱਕਿਆ ਤੇ ਮੈਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੂੰ ਆਪਣੇ ਇਲਾਕੇ ਆਪਣੇ ਹਲਕੇ ਵੱਲੋਂ ਵਿਸ਼ਵਾਸ ਦਿਵਾਉਣਾ ਕਿ ਅਸੀਂ ਡਟ ਕੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜੇ ਸੀ ਅੱਜ ਵੀ ਖੜੇ ਹਾਂ ਤੇ ਸਦਾ ਖੜੇ ਰਵਾਂਗੇ ਜੇ ਯੂਥ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਜਾਣਗੀਆਂ ਡਟ ਕੇ ਨਭਾਵਾਂਗੇ ਦਿਨ ਰਾਤ ਪਾਰਟੀ ਲਈ ਇੱਕ ਕਰਾਂਗੇ ਪਾਰਟੀ ਨੂੰ ਪਾਰਟੀ ਦੇ ਕੇਡਰ ਨੂੰ ਵਰਕਰ ਨੂੰ ਘਬਰਾਉਣ ਦੀ ਬਿਲਕੁਲ ਲੋੜ ਨਹੀਂ ਕਿਉਂਕਿ ਹਰ ਵਿੰਗ ਹਰ ਵਰਕਰ ਹਰ ਲੀਡਰ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜਾ ਜੋ ਕੁਝ ਸਮੇਂ ਦੇ ਲਈ ਪਾਰਟੀ ਦੇ ਵਿੱਚ ਆਉਂਦੇ ਨੇ ਫਾਇਦੇ ਲੈ ਕੇ ਪਾਰਟੀ ਤੋਂ ਬਾਹਰ ਹੋ ਜਾਂਦੇ ਨੇ ਜਦੋਂ ਪਾਰਟੀ ਦਾ ਸਮਾਂ ਚੰਗਾ ਹੁੰਦਾ ਦੁਬਾਰਾ ਫੇਰ ਪਾਰਟੀ 'ਚ ਕੁੱਦ ਪੈਂਦੇ ਨੇ ਅੱਜ ਸਿਰਫ ਗਬਗਾਵਤ ਉਹਨਾਂ ਨੇ ਕੀਤੀ ਹੈ 98 99% ਜੋ ਕੇਡਰ ਹੈ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਨਾਲ ਖੜਾ ਹੈ ਸ਼ਰੋਮਣੀ ਅਕਾਲੀ ਦਲ ਦੇ ਨਾਲ ਖੜਾ ਹੈ ਸੋ ਮੈਂ ਸਾਰੇ ਮੇਰੇ ਜਿੰਨੇ ਵੀ ਪੰਜਾਬ ਵਾਸੀ ਨੇ ਜਿੰਨੇ ਅਕਾਲੀ ਦਲ ਦੇ ਵਰਕਰ ਨੇ ਕੇਡਰ 'ਚ ਨੇ ਉਹਨਾਂ ਨੂੰ ਮੈਂ ਸੁਨੇਹਾ ਦੇਣਾ ਚਾਹੁੰਦਾ ਤਗੜੇ ਰਹੋ ਇਹੋ ਜੇ ਸਮੇਂ ਪਹਿਲਾਂ ਵੀ ਅਕਾਲੀ ਦਲ ਤੇ ਬਹੁਤ ਆਏ ਨੇ ਸਾਡੀਆਂ ਤਾਂ ਸਰਕਾਰਾਂ ਇਹ ਚੱਲਣ ਹੀ ਨਹੀਂ ਸੀ ਦਿੰਦੇ 10-15 ਸਾਲ ਬਾਅਦ ਸਾਨੂੰ ਲੋਕ ਫਤਵਾ ਦਿੰਦੇ ਸੀ ਸਰਕਾਰ ਚ ਲਿਆਉਂਦੇ ਸੀ ਪਰ ਸਾਲ ਕੁ ਬਾਅਦ ਐਮਰਜੈਂਸੀ ਲਾ ਕੇ ਸਾਡੀ ਸਰਕਾਰ ਤੋੜ ਦਿੱਤੀ ਜਾਂਦੀ ਸੀ ਸਾਡੇ ਕੁਝ ਨੌਜਵਾਨ ਵੀਰਾਂ ਨੂੰ ਜੋ ਘੱਟ ਉਮਰ ਦੇ ਨੇ ਸ਼ਾਇਦ ਉਹਨਾਂ ਨੂੰ ਅਕਾਲੀ ਦਲ ਦੇ ਇਨ੍ਹਾਂ ਸੰਘਰਸ਼ਾਂ ਬਾਰੇ ਪਤਾ ਨਹੀਂ ਹੁਣ ਤਾਂ ਆਪਾਂ ਸਿਰਫ ਸੱਤਾ ਤੋਂ 10 ਸਾਲ ਲਈ ਬਾਹਰ ਹੋਏ ਆ ਪਹਿਲਾਂ ਸਾਡੇ ਬਜ਼ੁਰਗਾਂ ਨੇ ਇਸ ਪਾਰਟੀ ਨੂੰ ਪਾਣੀ ਦੇਣ ਲਈ ਇਸ ਰੋਖ ਨੂੰ ਵੱਡਾ ਕਰਨ ਲਈ ਕੁਰਬਾਨੀਆਂ ਵੀ ਦਿੱਤੀਆਂ ਨੇ ਜਾਨ ਦੀਆਂ ਤੇ ਜੇਲਾਂ ਵੀ ਬਹੁਤ ਕਟੀਆਂ ਨੇ ਸੋ ਕਬਰ आओ ना ਤਕੜੇ ਹੋ ਕੇ ਆਪਣੀ ਪਾਰਟੀ ਦੇ ਨਾਲ ਖੜੋ ਜਲਦੀ ਉਹ ਸੁਨਹਿਰਾ ਸਮਾਂ ਆਵੇਗਾ ਜਦੋਂ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਪੰਜਾਬ ਦੀ ਸੱਤਾ ਤੇ ਲੋਕਾਂ ਦੇ ਫਤਵੇ ਦੇ ਨਾਲ ਦਿੱਤੇ ਹੋਏ ਨਾਲ ਕਬਜ਼ ਹੋਣਗੇ ਤੇ ਦੁਬਾਰਾ ਪੰਜਾਬ ਨੂੰ ਤਰੱਕੀ ਦੀਆਂ ਲੀਆਂ ਤੇ ਆਪਾਂ ਸਾਰੇ ਰਲ ਕੇ ਪਾਵਾਂਗੇ ਸੋ ਇੰਨੀਆਂ ਕਬੰਤੀਆਂ ਕਰਦੇ ਹੋਏ ਮੈਂ ਫਤਿਹ ਬੁਲਾਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ